ਦੇਸ਼ ਵਿੱਚ ਕੁੱਤਿਆਂ ਦੀ ਸਮੱਸਿਆ ਬੇਕਾਬੂ ਹੁੰਦੀ ਜਾ ਰਹੀ ਹੈ। ਪ੍ਰਾਪਤ ਹੋਏ ਨਵੇਂ ਅੰਕੜੇ ਇਸ ਮਾਮਲੇ ਵਿੱਚ ਇੱਕ ਨਵੀਂ ਬਹਿਸ ਛੇੜਦੇ ਨੇ। ਅੰਕੜਿਆਂ ਅਨੁਸਾਰ ਪਿਛਲੇ ਸਾਲ 2024 ਵਿੱਚ ਜਾਨਵਰਾਂ ਨੇ 27 ਲੱਖ ਦੇ ਕਰੀਬ ਵਿਅਕਤੀਆਂ ਨੂੰ ਕੱਟਿਆ। 27 ਲੱਖ ਦੇ ਕਰੀਬ ਵਿਅਕਤੀ ਜਾਨਵਰਾਂ ਦੇ ਵੱਢਣ ਦੇ ਪੀੜਤ ਹੋਏ। ਔਰ ਉਸ ਤੋਂ ਵੀ ਵੱਡੀ ਖਬਰ ਇਹ ਹੈ, ਇਹਨਾਂ ਵਿੱਚੋਂ 22 ਲੱਖ ਲੋਕਾਂ ਨੂੰ ਕੁੱਤਿਆਂ ਨੇ ਵੱਢਿਆ। ਔਰ ਜਿਹੜੇ 22 ਲੱਖ ਲੋਕਾਂ ਨੂੰ ਕੁੱਤਿਆਂ ਨੇ ਵੱਢਿਆ, ਉਹਨਾਂ ਵਿੱਚੋਂ 20% ਦੇ ਕਰੀਬ ਕੇਵਲ ਬੱਚੇ ਨੇ। ਤੇ ਜੇ ਇਹਨਾਂ ਅੰਕੜਿਆਂ ਨੂੰ ਹੋਰ ਨੇੜਿਓਂ ਦੇਖਿਆ ਜਾਵੇ ਤੇ ਅੰਕੜਿਆਂ ਮੁਤਾਬਕ ਜਾਨਵਰਾਂ ਵੱਲੋਂ ਰੋਜ਼ਾਨਾ 7400 ਦੇ ਕਰੀਬ ਵਿਅਕਤੀਆਂ ਨੂੰ ਕੱਟਿਆ ਜਾਂਦਾ ਹੈ। ਔਰ ਜੇ ਕੁੱਤਿਆਂ ਦੀ ਗੱਲ ਕਰੀਏ ਤੇ ਕੁੱਤੇ ਪ੍ਰਤੀ ਦਿਨ 6000 ਦੇ ਕਰੀਬ ਵਿਅਕਤੀਆਂ ਨੂੰ ਦੇਸ਼ ਵਿੱਚ ਵੱਢਦੇ ਨੇ ਔਰ ਇੱਕ ਘੰਟੇ ਵਿੱਚ ਕੁੱਤਿਆਂ ਦੇ ਵੱਢਣ ਦੇ 250 ਕੇਸ ਰੋਜ਼ਾਨਾ ਦੇਸ਼ ਵਿੱਚ ਆ ਰਹੇ ਨੇ। ਇਹ ਰਿਪੋਰਟ ਇੱਕ ਸਰਵੇ ਦੇ ਆਧਾਰ ਤੇ ਹੈ ਔਰ ਖਾਸ ਗੱਲ ਇਹ ਹੈ ਵੀ ਇਹ ਰਿਪੋਰਟ ਖੁਦ ਸੰਬੰਧਿਤ ਕੇਂਦਰੀ ਮੰਤਰੀ ਨੇ ਪਾਰਲੀਮੈਂਟ ਵਿੱਚ ਪੇਸ਼ ਕੀਤੀ ਸੀ। ਆਮ ਸ਼ਹਿਰਾਂ ਵਿੱਚ, ਖਾਸ ਕਰਕੇ ਚੰਡੀਗੜ੍ਹ ਵਿੱਚ ਇਹ ਗੱਲ ਕਹੀ ਜਾਂਦੀ ਹੈ ਵੀ ਮਹਿਲਾਵਾਂ ਖਾਸ ਕਰਕੇ, ਔਰ ਮਹਿਲਾਵਾਂ ਵਿੱਚੋਂ ਵੀ ਬਜ਼ੁਰਗ ਮਹਿਲਾਵਾਂ ਜਿਹੜੀਆਂ ਨੇ, ਉਹ ਅੱਜ ਕੱਲ੍ਹ ਕੁੱਤਿਆਂ ਤੋਂ ਬਹੁਤ ਭੈਭੀਤ ਨੇ। ਔਰ ਸਥਿਤੀ ਇੱਥੋਂ ਤੱਕ ਪਹੁੰਚ ਗਈ ਹੈ ਵੀ ਕੱਲੀਆਂ ਮਹਿਲਾਵਾਂ ਸੈਰ ਕਰਨ ਤੋਂ ਵੀ ਡਰਦੀਆਂ ਨੇ ਕੁੱਤਿਆਂ ਤੋਂ ਮਾਰੀਆਂ। ਸੋ ਇਹ ਸਮੱਸਿਆ ਗੰਭੀਰ ਹੁੰਦੀ ਜਾ ਰਹੀ ਹੈ ਔਰ ਇੱਕ ਅਦਾਲਤ ਨੇ ਇਸ ਮਾਮਲੇ ਵਿੱਚ ਬੜੀ ਅਹਿਮ ਟਿੱਪਣੀ ਕੀਤੀ। ਅਦਾਲਤ ਨੇ ਕਿਹਾ, ਦਰਅਸਲ ਜਿਹੜੇ ਸਟਰੀਟ ਡੌਗ ਨੇ, ਗਲੀਆਂ 'ਚ ਘੁੰਮਣ ਵਾਲੇ ਜਿਹੜੇ ਕੁੱਤੇ ਨੇ, ਉਹਨਾਂ ਨੂੰ ਕੁਝ ਲੋਕ ਦੁੱਧ, ਭੋਜਨ ਜਿਹੜਾ ਪਾਉਂਦੇ ਨੇ ਔਰ ਉਹ ਕੁੱਤੇ ਮੈਂਟਲੀ ਤੌਰ ਤੇ ਇਸ ਢੰਗ ਨਾਲ ਮਹਿਸੂਸ ਕਰਦੇ ਨੇ ਵੀ ਇਹ ਗਲੀ, ਇਹ ਸਟਰੀਟ ਤੇ ਉਹਨਾਂ ਦਾ ਅਧਿਕਾਰ ਹੈ ਤੇ ਜਦੋਂ ਕੋਈ ਵੀ ਬਾਹਰੀ ਵਿਅਕਤੀ ਉਸ ਗਲੀ 'ਚ, ਉਸ ਖੇਤਰ 'ਚ ਆਉਂਦਾ ਤੇ ਉਹ ਉਹਨੂੰ ਵੱਢਣ ਪੈ ਜਾਂਦੇ ਨੇ। ਔਰ ਇਹ ਜਿਹੜਾ ਸਰਵੇ, ਉਹਦੇ ਵਿੱਚ 47% ਦੇ ਲੋਕਾਂ ਨੇ ਆਵਾਜ਼ ਉਠਾਈ ਹੈ ਵੀ ਕੁੱਤਿਆਂ ਨੂੰ ਭੋਜਨ ਖਵਾਉਣ ਦੇ ਮਾਮਲੇ ਵਿੱਚ ਸਰਕਾਰ ਨੂੰ ਵਿਸ਼ੇਸ਼ ਨਿਯਮ ਬਣਾਉਣੇ ਚਾਹੀਦੇ ਨੇ। ਔਰ ਦੂਸਰੇ ਪਾਸੇ ਕੁੱਤਿਆਂ ਦੇ ਮਾਮਲੇ ਵਿੱਚ ਨਿਯਮ ਬੜੇ ਸਖਤ ਨੇ। ਕੁੱਤਿਆਂ ਉੱਪਰ ਕਿਸੇ ਤਰ੍ਹਾਂ ਦਾ ਵੀ, ਵੈਸੇ ਤਾਂ ਕਿਸੇ ਜਾਨਵਰ ਤੇ ਜ਼ੁਲਮ ਕਰਨਾ ਨਹੀਂ ਚਾਹੀਦਾ, ਪਰ ਕੁੱਤਿਆਂ ਉੱਪਰ ਕਿਸੇ ਤਰ੍ਹਾਂ ਦਾ ਵੀ ਕਿਸੇ ਤਰ੍ਹਾਂ ਦੀ ਦਹਿਸ਼ਤ, ਜ਼ੁਲਮ ਕਰਨ ਦਾ ਕਿਸੇ ਨੂੰ ਰਾਈਟ ਨਹੀਂਗਾ। ਔਰ ਇੱਕ ਅਦਾਲਤ ਨੇ ਇੱਕ ਫੈਸਲੇ 'ਚ ਇਹ ਗੱਲ ਕਹੀ ਸੀ, ਆਮ ਮਿਊਨਿਸਪਲ ਕਾਰਪੋਰੇਸ਼ਨਾਂ ਦੀ ਡਿਊਟੀ ਹੁੰਦੀ ਕੁੱਤਿਆਂ ਨੂੰ ਸਾਂਭਣਾ, ਉਹਨਾਂ ਦੀ ਨਸਬੰਦੀ ਕਰਨੀ, ਔਰ ਇਹ ਆਦੇਸ਼ ਦਿੱਤੇ ਸੀ ਵੀ ਨਿਯਮਾਂ ਮੁਤਾਬਕ ਜਦੋਂ ਮਿਊਨਿਸਪਲ ਕਾਰਪੋਰੇਸ਼ਨ ਦੇ ਲੋਕ, ਵਿਅਕਤੀ, ਮੁਲਾਜ਼ਮ ਜਿਹੜੇ ਨੇ ਉਹ ਕਿਸੇ ਕੁੱਤੇ ਨੂੰ ਨਸਬੰਦੀ ਲਈ ਲੈ ਕੇ ਜਾਂਦੇ ਨੇ ਤੇ ਇਹ ਉਹਨਾਂ ਦੀ ਡਿਊਟੀ ਬਣਦੀ ਹੈ ਵੀ ਨਸਬੰਦੀ ਦੀ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਉਹ ਸੰਬੰਧਿਤ ਕੁੱਤੇ ਨੂੰ ਜਿੱਥੋਂ ਚੱਕਿਆ ਸੀ ਉੱਥੇ ਛੱਡਣਾ। ਸੋ ਇਹੋ ਜਿਹੇ ਜਿਹੜੇ ਕਾਨੂੰਨ ਨੇ ਉਹਨਾਂ ਨਾਲ ਕੁੱਤਿਆਂ ਦਾ ਜਿਹੜਾ ਕਰੋਪ ਹੈ, ਜਿਹੜਾ ਡਰ ਹੈ, ਜਿਹੜਾ ਖੌਫ ਹੈ, ਉਹ ਘਟਣ ਦਾ ਨਾਂ ਨਹੀਂ ਲੈ ਰਿਹਾ।